ਰੈਡੀ। ਮਨੁੱਖੀ ਜ਼ਿੰਦਗੀ ਨੂੰ ਤਿੰਨ ਪੜਾਵਾਂ ਵਿੱਚ ਵੰਡਿਆ ਗਿਆ ਹੈ ਡੰਡੀ। ਬਚਪਨ, ਜਵਾਨੀ ਅਤੇ ਬੁਢਾਪਾ ਡੰਡੀ। ਅਕਸਰ ਤਿੰਨ ਪੜਾਵਾਂ ਨੂੰ ਪਾਰ ਕਰਨ ਉਪਰੰਤ ਮੌਤ ਜ਼ਿੰਦਗੀ ਦੇ ਦਰ ਉੱਤੇ ਦਸਤਕ ਦਿੰਦੀ ਹੈ ਡੰਡੀ। ਆਮ ਵੇਖਿਆ ਗਿਆ ਹੈ ਕਿ ਵਿਅਕਤੀ ਦੇ ਪਹਿਲੇ ਅਤੇ ਦੂਜੇ ਪੜਾਅ ਤਾਂ ਧਿਆਨ ਵਿੱਚ ਰਹਿੰਦੇ ਹਨ ਅਤੇ ਜਿਉਂਦੇ ਜੀਅ ਤੀਜੇ ਪੜਾਅ ਬੁਢਾਪਾ ਅਤੇ ਚੌਥੇ ਪੜਾਅ ਮੌਤ ਉਹ ਦੇ ਚੇਤਿਆਂ ਵਿੱਚੋਂ ਮਨਫੀ ਰਹਿੰਦੀ ਹੈ ਡੰਡੀ। ਉਹ ਦੇ ਇਹ ਤਾਂ ਚੇਤਿਆਂ ਵਿੱਚ ਹੀ ਨਹੀਂ ਰਹਿੰਦਾ ਕਿ ਇਸ ਖੂਬਸੂਰਤ ਧਰਤੀ ਦੇ ਅਸੀਂ ਮਹਿਮਾਨ ਹਾਂ, ਮਾਲਕ ਨਹੀਂ ਡੰਡੀ। ਦਰਅਸਲ ਮਲਕੀਅਤ ਦਾ ਹੱਕ ਜਤਾਉਣ ਖਾਤਰ ਹੀ ਵਿਅਕਤੀ ਲੋਭ ਲਾਲਚ, ਹਉਮੈ, ਸਵਾਰਥੀ ਅਤੇ ਨਿੱਜ ਤੋਂ ਨਿੱਜ ਤੱਕ ਦੀ ਜ਼ਿੰਦਗੀ ਦਾ ਸਫ਼ਰ ਤੈਅ ਕਰਦਾ ਹੈ ਡੰਡੀ। ਛੋਟੀ-ਛੋਟੀ ਗੱਲ ਉੱਤੇ ਤਕਰਾਰ, ਲੈਣ-ਦੇਣ ਪਿੱਛੇ ਝਗੜੇ, ਜ਼ਮੀਨ ਜਾਇਦਾਦ ਦੀ ਵੰਡ-ਵੰਡਾਈ ਸਮੇਂ ਲੜਾਈਆਂ ਆਮ ਜ਼ਿੰਦਗੀ ਦਾ ਹਿੱਸਾ ਬਣ ਗਏ ਹਨ ਡੰਡੀ। ਕਈਆਂ ਦੀ ਤਾਂ ਸਾਰੀ ਉਮਰ ਹੀ ਮੁਕੱਦਮੇਬਾਜ਼ੀ ਵਿੱਚ ਲੰਘ ਜਾਂਦੀ ਹੈ ਅਤੇ ਜ਼ਿੰਦਗੀ ਜਿਉਣ ਦਾ ਚਾਅ, ਸਲੀਕਾ ਅਤੇ ਨੈਤਿਕ ਕਦਰਾਂ-ਕੀਮਤਾਂ ਨੂੰ ਭੁੱਲ ਕੇ ਕਚਹਿਰੀਆਂ ਵਿੱਚ ਵਕੀਲਾਂ ਦੇ ਆਲੇ-ਦੁਆਲੇ ਜਾਂ ਫਿਰ ਪੇਸ਼ੀ ਭੁਗਤਣ ਦੇ ਚੱਕਰ ਵਿੱਚ ਜੱਜ ਦੇ ਅਰਦਲੀ ਦੀ ਆਵਾਜ਼ ਸੁਣਨ ਵਿੱਚ ਹੀ ਲੰਘ ਜਾਂਦੀ ਹੈ ਡੰਡੀ। ਇੰਜ ਮੋਹ-ਮਾਇਆ ਦੇ ਲਾਲਚ ਵਿੱਚ ਅਸੀਂ ਖੂਨ ਦੇ ਰਿਸ਼ਤਿਆਂ ਨੂੰ ਵੀ ਕਲੰਕਿਤ ਕਰ ਦਿੰਦੇ ਹਾਂ ਡੰਡੀ। ਕਈ ਥਾਂ ਜਾਇਦਾਦ ਪਿੱਛੇ ਪੁੱਤ ਵੱਲੋਂ ਬਾਪ ਦਾ ਕਤਲ, ਭਰਾ ਵੱਲੋਂ ਭਰਾ ਦਾ ਕਤਲ, ਕਿਸੇ ਰਿਸ਼ਤੇਦਾਰ ਦਾ ਕਤਲ ਕਰਕੇ ਰੈਡੀ ਉਮਰ ਦਾ ਬਾਕੀ ਹਿੱਸਾ ਜੇਲ੍ਹਾਂ ਵਿੱਚ ਗੁਜ਼ਾਰਨਾ ਪੈ ਜਾਂਦਾ ਹੈ ਡੰਡੀ। ਕਤਲ ਕੀਤਾ ਕਿਹਦੇ ਪਿੱਛੇ? ਕਤਲ ਕਰਕੇ ਖੱਟਿਆ ਕੀ? ਪ੍ਰਸ਼ਨ ਚਿੰਨ੍ਹ। ਜਿਹੜੀ ਜਾਇਦਾਦ ਪਿੱਛੇ ਇਹ ਘਿਨਾਉਣੀ ਵਾਰਦਾਤ ਕੀਤੀ, ਉਸ ਨੂੰ ਹਿੱਕ ਉੱਤੇ ਧਰ ਕੇ ਕੌਣ ਨਾਲ ਲੈ ਜਾਵੇਗਾ? ਪ੍ਰਸ਼ਨ ਚਿੰਨ੍ਹ। ਇਹ ਸਵਾਲਾਂ ਦਾ ਜਵਾਬ ਗੁਨਾਹ ਕਰਨ ਵਾਲੇ ਨੂੰ ਬਾਅਦ ਵਿੱਚ ਪਛਤਾਵੇ ਦੇ ਰੂਪ ਵਿੱਚ ਹੀ ਮਿਲਦਾ ਹੈ ਡੰਡੀ। ਪਿਛਲੇ ਦਿਨੀਂ ਪਰਿਵਾਰ ਦੇ ਮੁਖੀ ਨੇ ਪਾਲਤੂ ਕੁੱਤਾ ਖਰੀਦ ਕੇ ਲਿਆਂਦਾ ਡੰਡੀ। ਪਿੰਡ ਦੇ ਦੋ ਤਿੰਨ ਭੂਤਰੇ ਨੌਜਵਾਨਾਂ ਨੇ ਉਹ ਪਾਲਤੂ ਕੁੱਤਾ ਉਸ ਕੋਲੋਂ ਧੱਕੇ ਨਾਲ ਲੈਣ ਦੀ ਮੰਗ ਕੀਤੀ ਡੰਡੀ। ਉਸ ਨੇ ਨਾਂਹ ਵਿੱਚ ਜਵਾਬ ਦੇਣ ਉੱਤੇ ਉਸ ਨੂੰ ਅਤੇ ਉਸ ਦੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਡੰਡੀ। ਉਹਨਾਂ ਨੂੰ ਮਾਰਨ ਉਪਰੰਤ ਆਪ ਫਰਾਰ ਹੋ ਗਏ ਡੰਡੀ। ਇੰਜ ਗਾਜਰ ਮੂਲੀ ਦੀ ਤਰ੍ਹਾਂ ਵੱਢ ਕੇ ਮਨੁੱਖਤਾ ਦਾ ਘਾਣ ਕੀਤਾ ਜਾ ਰਿਹਾ ਹੈ ਡੰਡੀ। ਇੰਜ ਹੀ ਪਰਿਵਾਰ ਦੇ ਮੈਂਬਰਾਂ ਨੇ ਜਾਇਦਾਦ ਪਿੱਛੇ ਘਰ ਦੇ ਬਜ਼ੁਰਗ ਨੂੰ ਮਾਰ ਕੇ ਲਾਸ਼ ਨਹਿਰ ਵਿੱਚ ਰੋੜ੍ਹ ਦਿੱਤੀ ਸੀ ਅਤੇ ਫਿਰ ਥਾਣੇ ਜਾ ਕੇ ਘਰ ਦੇ ਬਜ਼ੁਰਗ ਦੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਲਿਖਵਾ ਦਿੱਤੀ ਸੀ ਡੰਡੀ। ਪਰ ਮਰਨ ਵਾਲੇ ਬਜ਼ੁਰਗ ਨੇ ਨੇੜੇ ਹੀ ਰਹਿੰਦੇ ਆਪਣੇ ਛੋਟੇ ਭਰਾ ਕੋਲ ਦੋ ਦਿਨ ਪਹਿਲਾਂ ਆਪਣਾ ਦੁੱਖ ਦੱਸਿਆ, ਕਿਹਾ ਸੀ ਕਿ ਮੈਨੂੰ ਡਰ ਹੈ ਕਿਤੇ ਘਰ ਦੇ ਮੈਨੂੰ ਮਾਰ ਹੀ ਨਾ ਦੇਣ ਡੰਡੀ। ਛੋਟੇ ਭਰਾ ਨੇ ਵੱਡੇ ਭਰਾ ਨੂੰ ਮਾਰਨ ਵਾਲੇ ਪਰਿਵਾਰ ਸੰਬੰਧੀ ਥਾਣੇ ਸੂਚਨਾ ਦੇ ਕੇ ਉਹਨਾਂ ਨੂੰ ਜੇਲ੍ਹ।